ਖਾਨ ਸਾਹਿਬ, ਆਹ ਟਾਇਰ ਲੈ ਲਓ ਆਪਾਂ, ਇਹ ਤੂੰ ਹੌਲਾ ਟਾਇਰ ਲੈ ਲਾ। ਕਰ ਕਰ, ਦਸ ਦਾ ਪੂਰਾ ਕਰ ਕਰ ਕਰ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਸੌ ਤੇ ਗੋ। ਖਿੱਚ ਕੇ ਰਿਲੈਕਸ। ਪੰਦਰਾਂ। ਉਧਰ ਦੂਜੀ ਪਾਰਟੀ ਰਨਿੰਗ। ਤੁਰ ਕੇ ਹੋ ਜਾਓ, ਉਧਰ ਤੁਰ ਕੇ ਚੱਲ ਚੱਲੋ। ਬਦਲਾ ਟਾਇਰ ਕਈ ਪਏ ਨੇ, ਮਿੱਟੀ ਬਾਹਲੀ ਉੱਡਦੀ ਆ ਹੁਣ। ਚੱਲ ਫੁਆਰਾ ਫੂਰਾ ਸਿਸਟਮ ਵੀ ਕਰਾਂਗੇ, ਮਹਾਰਾਜ ਲਿਆਊ ਇੱਕ ਦਿਨ। ਇਧਰੋਂ ਛੋਟਾ ਸਟਾਰਟ ਲੈ ਲਓ। ਗੋ। ਰਿਲੈਕਸ। ਬਸ ਪੰਜ ਮੀਟਰ ਦਾ ਹੀ ਲੈਣਾ। ਗੋ। ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ। ਆਹਾ ਜਨਾਬ, ਸਾਰਿਆਂ ਨੂੰ ਮਗਰ ਜਿਹੜੇ ਆਏ ਨੇ, ਇਹ ਹੈ ਤਾਂ ਪੁਰਾਣੇ ਨੇ ਸਾਡੀ ਅਕੈਡਮੀ 'ਚ। ਆਪਾਂ ਕਿੰਨੇ ਦਿਨ ਲਾ ਕੇ ਆਏ ਘਰੇ? ਮਹੀਨਾ ਲਾ ਕੇ ਆਏ ਨੇ ਇਹ ਹੈ। ਇਹ ਸਾਰਿਆਂ ਨੂੰ ਪਿੱਛੇ, ਫੇਰ ਅਗਲਾ ਕਹਿੰਦਾ ਰਿਜ਼ਲਟ ਨਹੀਂ ਮਿਲਿਆ। ਮਹੀਨਾ ਲਾ ਕੇ ਆਇਆ, ਸਾਰਿਆਂ ਨੂੰ ਪਿੱਛੇ ਹਰੇਕ ਚੀਜ਼ 'ਚ ਹੁਣ ਜਿੱਦਣ ਦਾ ਆਇਆ ਇਹ। ਚਲੋ ਬਈ, ਰੈਡੀ? ਪੰਦਰਾਂ ਦਾ ਟਿਕਾ ਕੇ, ਟਿਕਾ ਕੇ, ਟਿਕਾ ਕੇ। ਹਾਂ, ਗੁੱਡ ਗੁੱਡ, ਟਿਕਾ ਕੇ, ਕਾਹਲੀ ਨਹੀਂ ਕਰਨੀ, ਕਾਹਲੀ ਨਹੀਂ। ਹਾਂ, ਗੁੱਡ ਬਿਨੇ। ਮੂਹਰੇ ਨਾ ਡਿੱਗੋ ਜੀ, ਐਨਕ ਮਾਸਟਰ, ਮੂਹਰੇ ਨਾ ਡਿੱਗੋ। ਬਾਡੀ ਬਿਨੇ ਦੀ ਦੇਖ, ਸਿੱਧਾ ਐ ਖੜਾ। ਤੁਰ ਕੇ ਚਲੋ ਪੁੱਤ ਪਿੱਛੇ। ਪੰਜਾਹ ਤੇ, ਪੰਜਾਹ ਤੇ, ਪੰਜਾਹ ਤੇ, ਪੰਜਾਹ। ਬਸ ਦੋ ਮਿੰਟ ਅੜਕੋ। ਤੁਹਾਡਾ ਕਰੋ ਤੁਸੀਂ, ਤੁਹਾਨੂੰ ਪ- ਪੱਧਰ ਹੋ ਜਾਣ, ਗੇਮ ਲਵਾ ਦੇ ਤੁਹਾਡੀ। ਪਰ ਇਹਨੂੰ ਵੀ ਹੋ ਜਾਓ ਮਾੜਾ ਜਿਹਾ, ਜਵਾਕਾਂ ਵਾਲਾ ਪੱਧਰ ਹੋ ਜਾਊ, ਪਰ ਇਹਨੂੰ ਹੋ ਜਾਓ। ਬੱਖੀਆਂ ਦੇ ਨਹੀਂ ਹੱਥ ਧਰਨੇ ਖਾਲਸਾ ਜੀ, ਕੋਈ ਨਹੀਂ, ਆਪਾਂ ਸਵੇਰ ਦੇ ਜਮਾ ਵਿਹਲੇ ਆ। ਹੈਂ, ਐਵੇਂ ਹੀ ਐਂ ਕਰ ਲੈਂਦੇ ਜਿਵੇਂ ਪਤਾ ਨਹੀਂ ਕਿ ਚਾਲੀ ਕਿਲੋਮੀਟਰ ਰਨਿੰਗ ਕਰਕੇ ਆਏ ਹੁੰਦੇ ਆ। ਚਲੋ ਪੁੱਤ, ਪੰਦਰਾਂ ਦਾ ਟਿਕਾ ਕੇ। ਗੁੱਡ ਮੈਨੇ। ਹਾਂ, ਸਾਰੇ ਬੰਦੇ ਸਹੀ ਨੇ। ਹਾਂ, ਤੂੰ ਵੀ ਸਹੀ ਹੋ ਗਿਆ। ਗੁੱਡ ਗੁੱਡ ਖਾਲਸਾ। ਹਾਂ, ਸਹੀ ਆ ਪੁੱਤ, ਸਹੀ ਆ, ਸਹੀ ਆ। ਚਲੋ ਮੂਹਰ ਨੂੰ ਸਟਾਰਟ ਲੈਣਾ, ਦੋ ਮੀਟਰ। ਗੋ। ਰਿਲੈਕਸ, ਰੁਕ ਜਾਓ ਇੱਥੇ। ਰੈਡੀ, ਗੋ। ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ।
ਆਪਾਂ ਭਾਈ ਰਨਿੰਗ ਕਰਨ ਲੱਗ ਜੋ, ਆਪਾਂ ਨੂੰ ਡੂਢ ਮਹੀਨਾ ਹੋਣ ਵਾਲਾ, ਆਪਾਂ ਉਹੀ ਪਹਿਲੀ ਕਲਾਸ 'ਚ ਹੀ ਰਹਿਣਾ ਹੈ। ਤੁਰਨ ਲੱਗ ਜਾਂਦਾ ਤੇ ਜਦੋਂ ਪਰੇ ਨੂੰ ਮੂੰਹ ਕਰਨਾ ਜਦੀ ਤੁਰਨ ਲੱਗ ਜਾਂਦਾ ਤੂੰ। ਆ ਤੇਰੇ ਕੋਲ ਪੁੱਠੀ ਲਾਈਨ ਤੇ ਚੜਿਆ ਸੀ, ਆ ਦੇਖ ਲੈ ਕੋਲ ਦੀ ਲੰਘ ਗਿਆ ਤੇਰੇ, ਆ ਜਾਂਦਾ ਘੋੜੇ ਵਾਂਗੂ। ਇਹਨੂੰ ਦਸ ਦਿਨ ਹੋਇਆ, ਇਹਨੂੰ ਤੈਨੂੰ ਡੂਢ ਮਹੀਨਾ ਹੋਣ ਵਾਲਾ। ਗੁੱਡ ਪੰਡਤ ਜੀ ਗੁੱਡ। ਪਰ ਇਹਨਾਂ ਨੇ ਆ ਉਨਾਹਠ ਗਿਆਰਾਂ ਮੂਹਰੇ ਜਾਂਦਾ, ਇਹਨੇ ਵੀਹ ਪੱਚੀ ਕਿਲੋ ਵਜਨ ਉੱਡ ਗਿਆ। ਤੇਰਾ ਖਾਲਸਾ ਕਿੰਨਾ? ਪੰਦਰਾਂ ਕਿਲੋ। ਚਲੋ ਕੋਈ ਨਹੀਂ, ਰੈਡੀ ਗੋ, ਖਿੱਚ ਕੇ, ਗੁੱਡ। ਇਹ ਟਾਇਰ ਪੁੱਠਾ ਵੀ ਨਹੀਂ ਹੋਣ ਦੇਣਾ, ਇਹ ਜਿਹੇ ਹਿਸਾਬ ਨਾਲ ਭੱਜਣਾ। ਇਹ ਵੀ ਇਹ ਵੀ ਤਕਨੀਕ ਚਾਹੀਦੀ ਆ। ਕਈਆਂ ਦਾ ਟਾਇਰ ਪੁੱਠਾ ਹੋਈ ਜਾਂਦਾ ਪਿੱਛੇ, ਉਹ ਵੀ ਤੁਹਾਡੇ 'ਚ ਕਲਾ ਹੋਣੀ ਚਾਹੀਦੀ ਵੀ ਟਾਇਰ ਬਣਾ ਪੁੱਠਾ ਹੋਵੇ। ਜੇ ਕੋਈ ਝਟਕਾ ਲੰਬਾ ਮਾਰੋ ਫਿਰ ਟਾਇਰ ਪੁੱਠਾ ਹੋਊ। ਚਲੋ ਸਟਾਰਟ ਲੈਣਾ, ਗੋ, ਖਿੱਚ ਕੇ, ਖਿੱਚ ਕੇ, ਗੁੱਡ ਗੁੱਡ ਗੁੱਡ। ਪੰਜਾਹ ਤੇ ਗੋ, ਘੁੰਮਿਆ ਕਰੋ ਫੁਰਤੀ ਨਾਲ। ਰੈਡੀ, ਪੰਜਾਹ ਤੇ ਗੋ। ਵੈਰੀ ਗੁੱਡ, ਬਹੁਤ ਵਧੀਆ। ਰੈਡੀ, ਪੱਚੀ ਤੇ ਗੋ, ਪੱਚੀ ਤੇ ਰੱਖ ਦੋ ਟਾਇਰ ਉੱਥੇ ਰੱਖ ਦੋ ਜਿੱਥੋਂ ਚੱਕੇ ਸੀ, ਉਵੇਂ ਹੀ ਲਾ ਦਿਓ, ਲਾ ਦਿਓ, ਲਾ ਦਿਓ। ਅੱਜ ਟਾਇਰਾਂ ਨੂੰ ਅਸੀਂ ਖਾਸੇ ਦਿਨ ਬਾਅਦ ਛੇੜਿਆ ਇਹ। ਰਾਤ ਰਾਤ ਛੇ ਦੇਣੇ ਪੁੱਤ ਨੇ ਫੌਜੀਆਂ ਕੋ ਦਾੜ ਦੇਣੇ। ਹਾਂ ਆ ਜਾਓ, ਤੁਰ ਕੇ ਆ ਜਾਓ ਇੱਧਰ, ਆ ਜਾਓ, ਆ ਜਾਓ। ਚਲੋ ਵੀ ਰੈਡੀ ਗੋ, ਖਿੱਚ ਕੇ, ਰਿਲੈਕਸ, ਬਹੁਤ ਵਧੀਆ ਖਾਲਸਾ। ਗੋ, ਰਿਲੈਕਸ, ਇੱਧਰ ਨੂੰ ਆ ਜਾਓ। ਬੱਚਾ ਪਾਰਟੀ ਪਿੱਛੇ ਲਾਈਨ ਮਾਰ ਕੇ ਲਾਓ ਗੇਮ ਤੁਸੀਂ। ਆ ਜਾਓ ਇੱਧਰ ਨੂੰ ਹੋ ਜਾਓ। ਲੱਗੇ ਜਾਣੇ, ਲੱਗ ਜਾਣੇ, ਬਸ ਕੋਈ ਨਾ। ਬਾਹਲਾ ਐਂ ਕਰੋ, ਅੱਧੇ ਉੱਧਰ ਹੋ ਜਾਓ, ਅੱਧੇ ਬੀ ਵਾਲੇ ਉੱਧਰ ਚਲੇ ਜਾਓ। ਨਾਲੇ ਰੂੜੀ ਰੂੜੀ ਜਿੱਥੇ ਦੀਂਦੀ ਹੁੰਦੀ ਹੈ ਚੱਕ ਲਈਦੀ ਆ ਥੱਲੇ। ਅੱਧੇ ਕੁ ਚਲੇ ਜਾਓ ਉੱਧਰ, ਅੱਧੇ ਚਲੇ ਜਾਓ ਉੱਧਰ। ਲਾਓ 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 ਗੇਮ। ਸਾਰਿਆਂ ਨੇ ਪੰਦਰਾਂ ਪੰਦਰਾਂ ਕੌਡੀਆਂ ਪਾਉਣੀਆਂ। ਉਰੇ ਨੂੰ ਹੋ ਕੇ ਖੜੋ, ਉਰੇ ਨੂੰ। ਆਹ ਢੇਰੀਆਂ ਨੀ ਬਣਾਈਆਂ, ਧੱਕਾ ਨਹੀਂ ਮਾਰਨ ਵਾਲੇ। ਰੱਖ ਦੇ, ਬਣਾ ਦੇ ਸ਼ਹੀਦਾਂ ਦੇ, ਧਰ ਦੇ, ਲਾਈਨ ਮਾਰ ਦੇ ਬਸ, ਉਰੇ ਧਰ ਆਵੇ।
ਟਾਟਾ ਚੱਲ ਪ੍ਰਭ, ਤੁਰ ਗਿਆ ਗਿਆ, ਇੱਕ ਉੱਧਰ ਇੱਕ ਉੱਧਰ ਇੱਕ ਉੱਧਰ ਇੱਕ ਉੱਧਰ। ਬਸ, ਵੈਰੀ ਗੁੱਡ, ਬਹੁਤ ਵਧੀਆ ਬਈ। ਗੋ। ਇੰਨਾ ਕੀ ਲੈਣਾ ਸਟਾਰਟ, ਇੰਨਾ ਕੀ ਲੈ ਹੋਣਾ ਸਭ ਤੋਂ, ਫਿਰ ਤੁਸੀਂ ਇੰਨਾ ਕੁ ਦਸ ਮੀਟਰ ਆ ਇਹ, ਠੀਕ ਹੈ। ਉਸ ਤੋਂ ਬਾਅਦ relax, ready go. Good good Prabhjot, good. ਨਿਗਾਹ ਰੱਖੀ ਦੀ ਆ, ਕਿਹੜਾ ਬੰਦਾ ਕੀ ਫੜਦਾ, ਕਿਹੜਾ ਕੀ ਫੜਦਾ। ਚਲੋ ਸਟ੍ਰੈਚ ਕਰੋ, ਟੀ ਸ਼ਰਟਾਂ ਲਾਹ ਦਿਆ ਕਰੋ ਯਾਰ, ਪੂਰੀਆਂ ਬਾਹਾਂ ਦੀਆਂ ਪਾਈ ਫਿਰਦੇ, ਮੈਨੂੰ ਸਮਝ ਨਹੀਂ ਆਉਂਦੀ ਯਾਰ ਗਰਮੀ 'ਚ ਦੱਸ ਕੀ ਇਹਨਾਂ ਨੂੰ ਕਹੀਏ ਯਾਰ। ਰੇਡੀਏਟਰ ਨੂੰ ਹਵਾ ਲੱਗਣ ਦਿਓ, ਸਾਥੀ ਰੇਡੀਏਟਰ ਆ ਤੁਹਾਡਾ। ਆਪਣੀ ਅਕੈਡਮੀ ਤਕਰੀਬਨ ਅਠਾਰਾਂ ਸੌ ਖਾਨੀ ਦੋ ਹਜ਼ਾਰ ਥੱਲਾ। ਉਹ ਡਾਇਕਿਨ ਦਾ ਅਟਾਚੀ ਖਰਾਬ ਹੋ ਗਿਆ ਸੀ ਦੋ ਟਨ, ਉਹ ਡਾਇਕਿਨ ਲਾਤਾ, ਰਜਾਈ ਲੈ ਕੇ ਪੈਂਦੇ ਨੇ। ਇੱਧਰ ਲੱਗਿਆ ਹੋਇਆ I F B ਦਾ, ਕਿਰਪਾ ਮਹਾਰਾਜ ਦੀ ਬਾਬੇ ਨਾਨਕ ਦੀ ਫੁੱਲ, ਥੋੜੀ ਨਹੀਂ ਫੁੱਲ ਆ। ਥੱਲੇ ਵੀਹ ਦਾ ਗੋ। ਟਕਾ ਕੇ ਟਕਾ ਕੇ ਪੁੱਤ, ਟਕਾ ਕੇ ਟਕਾ ਕੇ ਟਕਾ ਕੇ, ਜਮਾ ਟਕਾ ਕੇ। ਹਾਂ ਹਾਂ ਹਾਂ, ਸਖਤੀ ਵੀ ਜ਼ਰੂਰੀ ਆ। ਜੇ ਹੁਣ ਪਿਆਰ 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 ਨਹੀਂ ਵੀ ਮਿੱਟੀ ਨਾ ਉਡਾਓ ਯਾਰ, ਇਹ ਤਾਂ ਉੱਤਾਂ ਹੀ ਪੈਰ ਚੱਕਣਾ ਉੱਤੇ, ਮਿੱਟੀ ਤਾਂ ਉੱਡਣੀ ਨਹੀਂ ਚਾਹੀਦੀ। ਜਿਹੜੀ ਬਹੁਤ ਦਰੱਬੋਂ ਵਾਲਾ ਦੇਖ ਉੱਡਦੀ ਆ ਜਿਹੜੀ ਕਲਾ, ਉਹ ਦੇ ਦਿਖਾ ਮਾੜੀ ਜਿਹੀ ਮਿੱਟੀ ਉੱਡਦੀ ਹੈ, ਉਹੀ ਪੈਰ ਵਿੱਚ ਆਇਆ ਤਾਹਾਂ ਉਡਾਈ ਜਾਂਦੇ ਹੋ। ਉਹ ਕਹਿੰਦੇ ਕਿਵੇਂ ਪਤਾ ਨਹੀਂ ਮਿੱਟੀ ਉਡਾਈ ਜਾਂਦੇ ਹੋ, ਤਾਣਾ ਜਾ ਵੀ ਆਖਣਾ ਕੀ ਕਰੀ ਜਾਂਦੇ ਨੇ ਹੈਲਪ ਵਾਲਾ ਹੈ, ਪਤਾ ਨਹੀਂ ਕੀ ਐਵੇਂ ਹੀ ਮਿੱਟੀ ਉਡਾਈ ਜਾਂਦੇ ਨੇ। ਨਾਲੇ ਇਹ ਤਾਂ ਯਾਰ ਆਪਾਂ ਤਾਂ ਕੁਛ ਵੀ ਨਹੀਂ, ਆਟੇ 'ਚ ਨੂਣ ਵੀ ਹੈ ਨਹੀਂ ਹੈਂ। ਉਹ ਦੇ ਸਹਿਜ ਉਧਰ, ਹਾਂ ਦੇਖ ਸਹਿਜ ਕਰ ਜੂਮ ਮਾੜਾ ਜਿਹਾ ਸਹਿਜ ਨੂੰ। ਹੂੰ ਆ ਗਿਆ, ਮਾਰੋ ਤਾੜੀ ਬਈ। ਹੂੰ ਸਹਿਜ ਬਈ ਸਾਡਾ ਸਾਹਿਬ ਦਾ ਛੋਟੀ ਛੋਟੀ ਮੋਟਰ ਆ ਇਹ।
ਆ ਵੀ ਜਵਾਕ ਕਾਰਵਾਈ ਖਾਸੀ ਕਰਦਾ ਹਰ ਲਾਲ ਵਾਲਾ ਪੂਰੀ, ਹਾਂ ਪੂਰੀ ਕਾਰਵਾਈ ਕਰਦਾ ਫੁੱਲ। ਆਉਂਦੇ ਕੀ ਨਾਂ ਕੀ ਇਹਦਾ? ਨੂਰ। ਨੂਰ ਕਰਦਾ ਭਾਈ ਚੱਕੇ ਜਾਮ, ਕੈਂਚੀ ਟਾਟ ਆ। ਤੀਹ ਦਾ ਪੂਰਾ ਕਰਨਾ। ਗੁੱਡ ਗੁੱਡ ਪੰਡਤ ਜੀ, ਗੁੱਡ ਪੰਡਤ ਜੀ। ਗੱਲਾਂ 'ਚ ਨਾ ਆਇਆ ਕਰੋ, ਤੁਹਾਨੂੰ ਗੱਲਾਂ 'ਚ ਲੈ ਲੈਂਦੇ ਇਹ। ਆਹੋ, ਤੁਸੀਂ ਸ਼ਹਿਰ ਵਾਲੇ ਹੋ ਨਾ? ਸ਼ਹਿਰ ਵਾਲੇ ਹੋ ਪੰਡਤ ਜੀ, ਬਸ ਤਾਂ ਹੀ ਤਾਂ ਹੀ ਆ ਜਾਣਾ।